ਸਿੱਖਿਆ ਸਮਾਜ ਦੀ ਰੋਟੀ, ਕੱਪੜਾ ਤੇ ਮਕਾਨ ਨਾਲੋਂ ਵੀ ਵੱਡੀ ਜ਼ਰੂਰਤ ਹੈ। ਇਹ ਮਨੁੱਖ ਦਾ ਤੀਸਰਾ ਨੇਤਰ ਖੋਲ੍ਹਦੀ ਹੈ। ਵਿੱਦਿਆ ਨਾਲ ਮਨੁੱਖ ਜੀਵਨ ਜਾਚ ਸਿੱਖਦਾ ਹੈ। ਵਿੱਦਿਆ ਵਪਾਰ ਦਾ ਸਾਧਨ ਨਹੀਂ, ਇੱਕ ਮਿਸ਼ਨ ਹੈ ਜੋ ਮਨੁੱਖ ਨੂੰ ਮਨੁੱਖ ਹੋਣਾ ਦੱਸਦੀ ਹੈ। ਅੱਜ ਅਸੀਂ ਤੁਹਾਨੂੰ ਸਿੱਖਾਂ ਦੀ ਵੱਡ ਆਕਾਰੀ ਸੰਸਥਾ ਚੀਫ ਖਾਲਸਾ ਦੀਵਾਨ ਵੱਲੋਂ ਚਲਾਏ ਜਾ ਰਹੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਐਸੇ ਸਕੂਲ ਵਿੱਚ ਲੈ ਕੇ ਆਏ ਹਾਂ ਜੋ Convent ਸਕੂਲਾਂ ਨੂੰ ਮਾਤ ਪਾਉਂਦਾ ਹੋਇਆ ਵਿੱਦਿਆ ਦਾ ਚਾਨਣ ਵੰਡਦਾ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਹੈ।
ਸਿੱਖਿਆ ਸਾਡੇ ਸਮਾਜ ਦੇ ਲਈ ਅੱਜ ਸਭ ਤੋਂ ਵੱਡੀ ਲੋੜ ਬਣੀ ਹੋਈ ਹੈ। ਹਰ ਇੱਕ ਮਾਂ-ਬਾਪ ਇਹ ਚਾਹੁੰਦਾ ਹੈ ਕਿ ਉਹਨਾਂ ਦੇ ਬੱਚੇ ਨੂੰ ਚੰਗੀ, ਵਧੀਆ, ਸੌਖੀ ਤੇ ਸਸਤੀ ਸਿੱਖਿਆ ਮਿਲੇ। ਇਸ ਵਾਸਤੇ ਉਹ ਵੱਡੇ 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 ਤਰੱਦਦ ਕਰਦੇ ਨੇ। ਸਤਿ ਸ਼੍ਰੀ ਅਕਾਲ, ਮੈਂ ਚਰਨਜੀਤ ਜੋਗੀ ਅੱਜ ਇੱਕ ਐਸੇ ਸਕੂਲ ਦੇ ਵਿੱਚ ਆਇਆ ਕਿ ਜਿੱਥੇ ਮਾਪਿਆਂ ਦੀ ਹਰ ਲੋੜ ਹਰ ਪਹਿਲ ਦੇ ਆਧਾਰ ਦੇ ਉੱਪਰ ਪੂਰੀ ਕੀਤੀ ਜਾਂਦੀ ਹੈ। ਪੇਂਡੂ ਖੇਤਰ ਦਾ ਇੱਕ ਵੱਡਾ ਸਕੂਲ ਚੀਫ ਖਾਲਸਾ ਦੀਵਾਨ ਦੇ ਯਤਨਾਂ ਸਦਕਾ ਉਹਨਾਂ ਦੀ ਅਗਵਾਈ ਹੇਠਾਂ ਚੱਲ ਰਿਹਾ ਇਹ ਸਕੂਲ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਪੰਡੋਰੀ ਖਜੂਰ ਦੇ ਵਿੱਚ ਬਣਿਆ ਹੋਇਆ ਹੈ ਔਰ ਪੂਰੇ ਇਲਾਕੇ ਨੂੰ ਵਿੱਦਿਆ ਦਾ ਚਾਨਣ ਵੰਡਦਾ ਹੈ। Shri Guru Harkrishan senior secondary public school ਦੇ ਵਿਹੜੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਕਿ ਜਿੱਥੇ ਸਾਨੂੰ ਸਿੱਖਿਆ ਦੀਆਂ ਮਹਿਕਾਂ ਉਸ ਦੇ ਪਹਿਲੇ ਦੁਆਰ ਤੋਂ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਥੇ ਦਾ ਜੋ ਵਾਤਾਵਰਨ ਹੈ ਸੱਚਮੁੱਚ ਸਿੱਖਿਆ ਦੇ ਲਈ ਇੱਕ ਨਵਾਂ ਸਬਕ, ਔਰ ਵੱਡੀ ਗੱਲ ਕਿ ਜਿੱਥੇ ਵੱਡੇ ਵੱਡੇ ਦਮਗਜ਼ੇ, ਵੱਡੇ ਵੱਡੇ ਦਾਅਵੇ ਸਰਕਾਰਾਂ ਵੱਲੋਂ ਮਾਰੇ ਜਾਂਦੇ ਨੇ, ਉੱਥੇ ਇਹ ਸਕੂਲ ਸੱਚਮੁੱਚ ਸਿੱਖਿਆ ਕ੍ਰਾਂਤੀ ਦੇ ਵਾਸਤੇ ਇੱਕ ਨਵਾਂ ਕਦਮ ਹੈ। ਆਓ ਇਸ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਬਦਲਿਆ ਹੋਇਆ ਰੂਪ, ਚਿਹਰਾ, ਮੋਹਰਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਘਰ ਦੇ ਭਾਗ ਬਨੇਰੇ ਤੋਂ ਹੀ ਪਤਾ ਲੱਗ ਜਾਂਦੇ ਨੇ। ਇਹ ਸਕੂਲ ਚੀਫ ਖਾਲਸਾ ਦੀਵਾਨ ਵੱਲੋਂ ਪਿੰਡ ਪੰਡੋਰੀ ਖਜੂਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਣਾਇਆ ਗਿਆ ਹੈ। ਇਸ ਸਕੂਲ ਦੇ ਅੰਦਰ ਆਉਣ ਤੇ ਤਹਿਜ਼ੀਬ ਤੁਹਾਡਾ ਇਸਤਕਬਾਲ ਕਰਦੀ ਹੈ। ਹਰ ਸਹੂਲਤ ਨਾਲ ਲੈਸ ਇਹ ਸਕੂਲ ਆਪਣੇ ਆਪ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ। ਇਸ ਸਕੂਲ ਵਿੱਚ ਤਕਰੀਬਨ ਪੱਚੀ ਸੌ ਦੇ ਕਰੀਬ ਵਿਦਿਆਰਥੀ ਸਿੱਖਿਆ ਲੈ ਰਹੇ ਨੇ। ਸਵੇਰ ਸਾਰ ਸਕੂਲ ਦੀ ਆਰੰਭਤਾ ਵੇਲੇ ਸਕੂਲ ਦੀਆਂ ਫਿਜ਼ਾਵਾਂ ਦੇ ਵਿੱਚ ਗੂੰਜਦੀ ਅੰਮ੍ਰਿਤਮਈ ਬਾਣੀ ਆਤਮਿਕ ਆਨੰਦ ਤੇ ਬੋਧ ਦਾ ਕਪਾਟ ਖੋਲ੍ਹ ਦਿੰਦੀ ਹੈ।
ਸਕੂਲ ਦੀ ਬਿਹਤਰੀ ਵਾਸਤੇ ਹਰ ਰੋਜ਼ ਪ੍ਰਿੰਸੀਪਲ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ ਦੀ ਅਗਵਾਈ ਹੇਠਾਂ ਸਮੁੱਚਾ ਸਟਾਫ ਸਿਰ ਜੋੜ ਕੇ ਬੈਠਦਾ ਹੈ ਤੇ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ ਕਿ ਕਿਵੇਂ ਇਸ ਸਕੂਲ ਨੂੰ ਨਵੀਆਂ ਲੀਹਾਂ ਤੇ ਪਾਇਆ ਜਾ ਸਕੇ।
ਮੈਂ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ, ਸਾਬਕਾ ਮੈਂਬਰ ਪੰਜਾਬ ਰਾਜ ਮਹਿਲਾ ਕਮਿਸ਼ਨ ਅਤੇ ਪ੍ਰਿੰਸੀਪਲ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੰਡੋਰੀ ਖਜੂਰ ਹੁਸ਼ਿਆਰਪੁਰ ਵਿਖੇ ਪ੍ਰਿੰਸੀਪਲ ਦੀ ਪੋਸਟ ਦੇ ਉੱਤੇ ਪਿਛਲੇ ਤੇਰਾਂ ਸਾਲਾਂ ਤੋਂ ਮੈਂ ਕੰਮ ਕਰਦੀ ਆ ਰਹੀ ਹਾਂ। ਇਹ ਸਕੂਲ ਚੀਫ ਖਾਲਸਾ ਦੀਵਾਨ ਵੱਲੋਂ ਬਣਾਇਆ ਗਿਆ ਹੈ। ਚੀਫ ਖਾਲਸਾ ਦੀਵਾਨ ਸਿੱਖਾਂ ਦੀ ਸਭ ਤੋਂ ਪਹਿਲੀ ਸੰਸਥਾ ਜਿਹੜੀ ਉੱਨੀ ਸੌ ਦੋ ਦੇ ਵਿੱਚ ਰਜਿਸਟਰ ਹੋਈ, ਬ੍ਰਿਟਿਸ਼ਰਸ ਦੇ ਵੇਲੇ ਰਜਿਸਟਰ ਹੋਈ। ਭਾਈ ਵੀਰ ਸਿੰਘ ਜਿਹੜੇ ਨੇ ਉਹ ਇਸ ਦੇ ਉਹਨਾਂ ਨੇ ਇਹ ਸੰਸਥਾ ਸ਼ੁਰੂ ਕੀਤੀ ਸੀਗੀ ਤੇ ਸਾਡੇ ਕੋਈ ਕਰੀਬ ਬਾਹਠ ਦੇ ਕਰੀਬ ਸਾਡੀਆਂ ਡਿਫਰੈਂਟ ਇੰਸਟੀਚਿਊਟਸ ਨੇ, ਜਿਨ੍ਹਾਂ ਵਿੱਚ ਸਕੂਲਸ ਨੇ, ਕਾਲਜਸ ਨੇ, ਬਿਰਧ ਘਰ ਨੇ, ਆਰਫਨੇਜਸ ਨੇ, ਹਸਪੀਟਲਸ ਨੇ। ਸੋ ਚੀਫ ਖਾਲਸਾ ਦੀਵਾਨ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਾਰੇ ਇੰਸਟੀਚਿਊਟਸ ਨੂੰ ਮੈਨੇਜ ਕਰ ਰਿਹਾ ਹੈ। ਜਿੰਨੇ ਵੀ ਵਰਕਰਸ ਇਹਨਾਂ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਉਹਨਾਂ ਦੇ ਤਨਖਾਹ ਤੇ ਮੈਂ ਕਹਾਂਗੀ ਕਿ ਬਹੁਤ ਵੱਧ ਤਨਖਾਹ ਮਿਲ ਰਹੀ ਹੈ, ਪਰ ਤਨਖਾਹ ਦੇ ਨਾਲ ਨਾਲ ਸਤਿਕਾਰ ਬਹੁਤ ਹੈ ਸਾਰੇ ਦੇ ਸਾਰੇ ਸਾਡੇ ਜਿੰਨੇ ਵੀ EMPLOYEES ਨੇ ਚੀਫ ਖਾਲਸਾ ਦੀਵਾਨ ਦੇ। ਤੇ ਇਹ ਸਾਰਾ ਕੁਝ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਅਤੇ ਆਨਰਰੀ ਸੈਕਟਰੀ ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ ਅਤੇ ਉਹਨਾਂ ਦੇ ਨਾਲ ਸਾਰੇ ਦੇ ਸਾਰੇ ਆਫਿਸ ਬੇਅਰਰਸ ਸਕੂਲਾਂ ਦੀ ਬਿਹਤਰੀ ਦੇ ਲਈ ਪੂਰੇ ਦਾ ਪੂਰਾ ਆਪਣਾ ਟਾਈਮ ਲਗਾ ਰਹੇ ਹਨ। ਇਸ ਸਕੂਲ ਦੇ ਵਿੱਚ ਪੱਚੀ ਸੌ ਦੇ ਕਰੀਬ ਬੱਚੇ ਪੜ੍ਹਦੇ ਨੇ। ਇਹ ਬਿਲਕੁਲ ਹੁਸ਼ਿਆਰਪੁਰ ਸ਼ਹਿਰ ਦੇ ਬਾਰ-ਬਾਰ ਪਿੰਡਾਂ ਦੇ ਵਿੱਚ ਵਸਿਆ ਹੋਇਆ ਸਕੂਲ ਹੈ ਕਿ ਸਾਡੇ ਬੱਚੇ ਜਦੋਂ ਸਕੂਲ ਐਂਟਰ ਹੁੰਦੇ ਆ ਤੇ ਮੱਥਾ ਟੇਕ ਕੇ ਐਂਟਰ ਹੁੰਦੇ ਆ।
ਤੇ ਉਹਨਾਂ ਨੂੰ ਵੀ ਪਤਾ ਹੈ ਕਿ ਸਾਡੀ ਜ਼ਿੰਦਗੀ ਦੇ ਜਿੰਨੇ ਸਬਕ ਨੇ, ਉਹ ਅਸੀਂ ਇੱਥੋਂ ਹੀ, ਇਸ ਧਰਤੀ ਤੋਂ, ਇਸ ਸਕੂਲ ਤੋਂ ਅਸੀਂ ਸਿੱਖਣੇ ਨੇ।
Shri Guru Harkrishan senior secondary public school ਦੀ ਪ੍ਰਿੰਸੀਪਲ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ ਇੱਕ ਦੂਰਦਰਸ਼ੀ ਤੇ ਅਗਾਂਹਵਧੂ ਸੋਚ ਦੇ ਨਾਲ ਇਸ ਸਕੂਲ ਨੂੰ ਲੀਡ ਕਰ ਰਹੇ ਨੇ। ਆਪਣੇ ਸਕੂਲ ਦੇ ਬੱਚਿਆਂ ਨੂੰ ਵਿੱਦਿਆ ਦੇ ਨਾਲ-ਨਾਲ ਹਰ ਸਹੂਲਤ ਪ੍ਰਦਾਨ ਕਰਨ ਤੇ ਪੜ੍ਹਾਈ ਲਈ ਇੱਕ ਸੁਖਾਵਾਂ ਮਾਹੌਲ ਪੈਦਾ ਕਰਨ ਦੇ ਲਈ ਉਹਨਾਂ ਦੀ ਸੋਚ ਨੂੰ ਇੱਕ ਸਿਜਦਾ ਤਾਂ ਬਣਦਾ ਹੀ ਹੈ।
ਜਿਹੜੀ ਮੇਨ ਗੱਲ ਇਸ ਸਾਲ ਅਸੀਂ ਸ਼ੁਰੂ ਕੀਤੀ ਹੈ ਕਿ ਅਸੀਂ ਇੱਕ ਤਾਂ ਆਪਣੇ ਸਕੂਲ ਦਾ ਟਾਈਮ ਜਿਹੜਾ ਉਹ ਇੱਕ ਘੰਟਾ ਵਧਾਇਆ ਹੈ, ਸਿਰਫ ਪਹਿਲੇ ਤਿੰਨ ਦਿਨ, ਸੋਮ, ਮੰਗਲ ਤੇ ਬੁੱਧਵਾਰ। ਇਹਨਾਂ ਤਿੰਨ ਵਿੱਚ ਅਸੀਂ ਗ੍ਰੇਡ ਦੋ ਤੋਂ ਲੈ ਕੇ ਗ੍ਰੇਡ ਅੱਠਵੀਂ ਤੱਕ ਬੱਚਿਆਂ ਨੂੰ ਤਿੰਨ ਹਿੱਸੇ ਵਿੱਚ ਡਿਵਾਈਡ ਕੀਤਾ ਹੈ ਤੇ ਇਹਦੇ ਲਈ ਅਸੀਂ ਇੱਕ ਹਫਤੇ ਦੇ ਵਿੱਚ ਇੱਕ ਜਿਹੜਾ ਡਿਵੀਜ਼ਨ ਹੈ, ਉਹਦੇ ਵਿੱਚ ਸਾਡੇ ਕੋਲ ਧਰਮ ਅਤੇ ਪੰਜਾਬ ਦੇ ਇਤਿਹਾਸ ਦੇ ਮਾਹਿਰ ਸਾਡੇ ਕੋਲ ਆਉਂਦੇ ਨੇ, ਜਿਹੜੇ ਆ ਕੇ ਬੱਚਿਆਂ ਨੂੰ, ਕੋਈ ਦੋ ਤਿੰਨ ਸੌ ਬੱਚੇ ਸਾਡੇ ਆਡੀਟੋਰੀਅਮ ਵਿੱਚ ਬੈਠਦੇ ਨੇ ਤੇ ਉਹਨਾਂ ਦੇ ਲਈ ਉਹ ਮਾਹਿਰ ਉਹਨਾਂ ਨੂੰ ਪੂਰੀ ਧਰਮ ਦੀ ਸਿੱਖਿਆ, ਉਸ ਦੇ ਨਾਲ ਨਾਲ ਪੰਜਾਬ ਦੇ ਵਿਲੱਖਣ ਇਤਿਹਾਸ ਬਾਰੇ ਵੀ ਦੱਸਦੇ ਨੇ। ਜਿਹੜਾ ਦੂਸਰਾ ਤਰੀਕਾ ਇੱਕ ਹੋਰ ਅਸੀਂ ਮੈਜਰ ਸ਼ੁਰੂ ਕੀਤੀ ਹੈ ਸਕੂਲ ਵਿੱਚ ਕਿ ਸਕੂਲ ਦੇ ਵਿੱਚ ਹਜ਼ਾਰ ਕੁ ਦੇ ਕਰੀਬ ਕਿਤਾਬਾਂ ਡਾਕਟਰ ਸੁਰਜੀਤ ਪਾਤਰ ਹੋਣਾ ਨੇ ਦਿੱਤੀਆਂ ਸਨ। ਉਸ ਦੇ ਨਾਲ ਪੰਜ ਸੌ ਕਿਤਾਬ ਪਿਛਲੇ ਸਾਲ ਸਾਡੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਹੋਣਾ ਦੀ ਸਲਾਹ ਸਦਕਾ ਕਿਤਾਬਾਂ ਲਿਆਂਦੀਆਂ ਗਈਆਂ ਤੇ ਜਿਹੜਾ ਸੈਕਿੰਡ ਲੋਟ ਸਾਡਾ ਡਿਵੀਜ਼ਨ ਵਿੱਚ ਬੱਚਿਆਂ ਦੀ ਚ ਆਂਦਾ ਹੈ, ਉਹਦੇ ਵਿੱਚ ਅਸੀਂ ਹਰ ਬੱਚੇ ਦੇ ਲਈ ਇੱਕ ਇੱਕ ਬੁੱਕ ਰੋਜ਼ ਦੀ ਉਸ ਦਿਨ ਇੱਕ ਘੰਟੇ ਦੇ ਲਈ ਭੇਜਦੇ ਹਾਂ ਤੇ ਬੱਚੇ ਬਕਾਇਦਾ ਉਹ ਸਟੋਰੀਜ਼, ਉਹ ਸਾਖੀਆਂ ਜਾਂ ਕੋਈ ਵੀ ਡਾਕੂਮੈਂਟਡ ਹਿਸਟਰੀ ਹੈ, ਉਸ ਨੂੰ ਬੜੇ ਚੰਗੀ ਤਰੀਕੇ ਨਾਲ ਪੜ੍ਹ ਕੇ ਆਪਣੇ ਰਜਿਸਟਰਸ ਜਿਹੜੇ ਨੇ ਉਹਨਾਂ ਵਿੱਚ ਨੋਟ ਕਰਦੇ ਨੇ। ਸੋ ਬੱਚਿਆਂ ਦਾ ਮਨ ਜਿਹੜਾ ਹੈ, ਅਸੀਂ ਉਹਨਾਂ ਨੂੰ ਸਿਰਫ ਕਿਤਾਬੀ ਕੀੜੇ ਨਹੀਂ ਬਣਾਉਣਾ। ਸਾਡਾ ਮਕਸਦ ਹੈ ਕਿ ਉਹ ਬੱਚੇ ਇਹ ਬਾਕੀ ਜਿਹੜੇ ਕੰਮ ਨੇ ਉਹਨਾਂ ਵੱਲ ਜ਼ਿਆਦਾ ਧਿਆਨ ਦੇਣ। ਜਦੋਂ ਸਾਡਾ ਫੋਕਸ ਜ਼ਿੰਦਗੀ ਵੱਲ ਨੂੰ ਹੋ ਜਾਏਗਾ, ਧਰਮ ਦੀ ਸਿੱਖਿਆ, ਨੈਤਿਕ ਕਦਰਾਂ ਕੀਮਤਾਂ ਦੇ ਨਾਲ ਪੰਜਾਬ ਦੇ ਇਤਿਹਾਸ ਨੂੰ ਜਾਣ ਕੇ ਸਾਡੀ ਜਿਹੜੀ ਸੋਝੀ ਹੈ ਉਹਦੇ ਵਿੱਚ ਵੀ ਬਹੁਤ ਵਧੀਆ ਵਿਲੱਖਣ ਫਰਕ ਮਹਿਸੂਸ ਹੋਏਗਾ।
ਇਸ ਸਕੂਲ ਵਿੱਚ ਆਣ ਕੇ ਤੁਹਾਨੂੰ ਮਹਿਸੂਸ ਹੋਵੇਗਾ ਕਿ ਤੁਸੀਂ ਕਿਸੇ ਵਿਦੇਸ਼ ਦੇ ਸਕੂਲ ਦੇ ਵਿੱਚ ਆ ਗਏ ਹੋ। ਸੋਹਣੀਆਂ ਸੁੰਦਰ ਪਾਰਕਾਂ ਬੱਚਿਆਂ ਦਾ ਮਨ ਮੋਹਦੀਆਂ ਨੇ। ਬੱਚਿਆਂ ਦੇ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਜਾਣ ਲਈ ਬੱਸ ਸਰਵਿਸ ਵੀ ਹੈ। ਸੁਖਾਵਾਂ ਵਾਤਾਵਰਨ ਤੇ ਇਸ ਸਕੂਲ ਦੇ ਸਟਾਫ ਦੀ ਮਿਹਨਤ ਸੱਚਮੁੱਚ ਬਾਕੀ ਸਕੂਲਾਂ ਨਾਲੋਂ ਇਸ ਸਕੂਲ ਨੂੰ ਵੱਖਰਾ ਕਰਕੇ ਇੱਕ ਮਿਸਾਲ ਪੇਸ਼ ਕਰਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਮਨਦੀਪ ਕੌਰ ਸਾਲ ਦੋ ਹਜ਼ਾਰ ਛੇ ਤੋਂ ਇਸ ਸੰਸਥਾ ਵਿੱਚ ਬਤੌਰ ਸਾਇੰਸ ਅਧਿਆਪਕਾ ਕੰਮ ਕਰ ਰਹੀ ਹਾਂ। ਇਸ ਦੇ ਨਾਲ ਨਾਲ ਪਿਛਲੇ ਦਸ ਸਾਲਾਂ ਤੋਂ ਮੈਂ ਇਸ ਸੰਸਥਾ ਵਿੱਚ ਬਤੌਰ ਐਗਜ਼ਾਮੀਨੇਸ਼ਨ ਇੰਚਾਰਜ ਦੇ ਵੀ ਸੇਵਾਵਾਂ ਨਿਭਾ ਰਹੀ ਹਾਂ। ਇਹ ਸਕੂਲ ਪਿਛਲੇ ਕਈ ਸਾਲਾਂ ਤੋਂ ਸੀ ਬੀ ਐਸ ਈ ਦਾ ਨੋਡਲ ਸੈਂਟਰ ਹੈ, ਜਿੱਥੇ ਕਿ ਸੀ ਬੀ ਐਸ ਈ ਦੇ ਤਹਿਤ ਪੇਪਰ ਲਏ ਵੀ ਜਾਂਦੇ ਹਨ ਤੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ, ਜਿਸ ਕੰਮ ਨੂੰ ਪੂਰਾ ਕਰਨ ਵਾਸਤੇ ਅਲੱਗ-ਅਲੱਗ ਸੀ ਬੀ ਐਸ ਈ ਸਕੂਲਾਂ ਤੋਂ ਟੀਚਰ ਇੱਥੇ ਆ ਕੇ ਚੈਕਿੰਗ ਦੇ ਕੰਮ ਵਿੱਚ ਮਦਦ ਕਰਕੇ ਇਸ ਕੰਮ ਨੂੰ ਨੇਪਰੇ ਚੜਾਉਣ 'ਚ ਮਦਦ ਕਰਦੇ ਹਨ। ਇਸ ਸਕੂਲ ਦਾ ਨਤੀਜਾ ਹਰ ਸਾਲ ਸੌ ਫੀਸਦੀ ਆਉਂਦਾ ਹੈ, ਜਿਸ ਦਾ ਸਾਰਾ ਸਿਹਰਾ ਇੱਥੇ ਦੇ ਮਿਹਨਤੀ ਅਧਿਆਪਕ ਤੇ ਨਾਲ ਨਾਲ ਇਸ ਸਕੂਲ ਦੇ ਮੁਖੀ ਸ਼੍ਰੀਮਤੀ ਕਿਰਨਪ੍ਰੀਤ ਧਾਮੀ ਹੋਰਾਂ ਨੂੰ ਜਾਂਦਾ ਹੈ।
ਪ੍ਰਿੰਸੀਪਲ ਹੋਣਾ ਤੇ ਟੀਚਰ ਹੋਣਾ ਇੱਕ ਬੜੀ ਹੀ ਮਜ਼ੇਦਾਰ ਕੰਮ ਹੈ ਕਿ ਅਸੀਂ ਨਿਤ ਨਵੀਆਂ ਗੱਲਾਂ ਜਿਹੜੀਆਂ ਨੇ ਬੱਚੇ ਦੀਆਂ, ਨਵੇਂ ਨਵੇਂ ਪਿਆਰੇ ਪਿਆਰੇ ਬੋਲ, ਉਹਨਾਂ ਦੇ ਰੂਬਰੂ ਹੁੰਨੇ ਆ। ਆ ਮੈਂ ਛੋਟਾ ਜਿਹਾ ਗਾਰਡਨ ਬਣਾਇਆ ਹੈ ਤੇ ਇਹ ਗਾਰਡਨ ਮੇਰੇ ਜਿੱਥੇ ਇੱਥੇ ਫੁੱਲ ਲੱਗੇ ਹੈ, ਇਹ ਇੱਥੇ ਹੀ ਬੈਠੇ ਰਹਿੰਦੇ ਆ, ਬਟ ਇੱਥੇ ਮੇਰੇ ਕੋਲ ਰੋਜ਼ ਨਵੇਂ ਨਵੇਂ ਫੁੱਲ ਆਉਂਦੇ ਹੈ ਤੇ ਉਹ ਆਪਣੀ ਕੋਈ ਨਾ ਕੋਈ ਨਵੀਂ ਖੁਸ਼ਬੂ ਜਿਹੜੀ ਹੈ ਉਹਦੀ ਮੈਨੂੰ ਝਲਕ ਦੇ ਕੇ ਜਾਂਦੇ ਨੇ। ਇਹਦੇ ਨਾਲ ਨਾਲ ਹੀ ਅਸੀਂ ਕੱਲ ਭਾਈ ਵੀਰ ਸਿੰਘ ਜੀ ਬੋਟਨੀਕਲ ਗਾਰਡਨ ਬਾਹਰ ਬਣਾਇਆ, ਜਿਹਦੇ ਵਿੱਚ ਪੰਜ ਸੌ ਸੱਠ ਬੂਟੇ ਅਸੀਂ ਲਗਾਏ ਨੇ ਤੇ ਉਹ ਪੰਜ ਸੌ ਸੱਠ ਬੂਟੇ ਸਾਰੇ ਮੈਡੀਸਨਲ ਪਲਾਂਟਸ ਨੇ ਜਾਂ ਸਾਡੇ ਜਿਹੜੇ ਪੁਰਾਣੇ ਬੂਟੇ ਹੁਣ ਖਤਮ ਹੋਈ ਜਾ ਰਹੇ ਨੇ, ਉਹ ਬੂਟੇ ਅਸੀਂ ਪਿੱਛੇ ਲਾਏ ਨੇ ਤੇ ਉਹ ਭਾਈ ਵੀਰ ਸਿੰਘ ਜੰਗਲ ਇੱਕ ਬਣੇਗਾ। ਤੇ ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਗੱਲ ਕਰਾਂਗੇ ਤੇ ਨਵੀਂ ਖੁਸ਼ਬੂ ਲਵਾਂਗੇ ਇਹਨਾਂ ਬੱਚਿਆਂ ਤੋਂ।
Morning everyone. My name is Gurveen Kaur. ਅੱਜ ਮੈਂ ਤੁਹਾਨੂੰ ਸਵਾਕ ਸੁਣਾਵਾਂਗੀ। ਨੀ ਬੀਬੀ ਚੰਦਨ ਦੇ ਓਲੇ ਓਲੇ ਕਿਉਂ ਖੜੀ, ਨੀ ਬੀਬੀ ਚੰਦਨ ਦੇ ਓਲੇ ਓਲੇ ਕਿਉਂ ਖੜੀ? ਮੈਂ ਤਾਂ ਖੜੀ ਸੀ ਬਾਬਲ ਜੀ ਦੇ ਪਾਸ, ਬਾਬਲ ਵਰ ਲੋੜੀਏ। ਚੰਦਾ ਵਿੱਚੋਂ ਚੰਦ, ਤਾਰਿਆਂ ਵਿੱਚੋਂ ਤਾਰਾ, ਕੰਨ ਵਿੱਚੋਂ ਕੰਨ, ਕਨ੍ਹਈਆ ਵਰ ਲੋੜੀਏ।
My name is Jaskaran Singh Badwal. I am artist. ਮੈਂ ਵੱਡਾ ਹੋ ਕੇ ਸੋਭਾ ਸਿੰਘ ਬਣੂਗਾ। ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੇ ਵਿੱਚ ਮੌਜ ਜੈਕਾਰੇ ਲਾਉਂਦੀ। ਗੱਡੀ ਤੇ ਝੰਡੇ, ਰਾਜ ਕੌਰ ਦੇ ਪੁੱਤ ਵਰਗਾ ਦੁਨੀਆ ਉੱਤੇ ਰਾਜ ਨਹੀਂ ਕਰਨਾ। ਸਿੰਘਾਂ ਦੇ ਖੂਨ ਚ ਨੀ ਹੁਣ ਧਰਤੀ ਮੌਤ ਤੋਂ ਡਰਨਾ। ਬੰਦਾ ਸਿੰਘ ਬਹਾਦਰ ਤੋਂ ਧਰਤੀ ਹੈ ਕੰਬਦੀ, ਪੈਰ ਵਿੱਚੋਂ ਲੰਘਦੀ ਉਹ ਸੀਤਲ ਵਾ ਸਿੰਘਾਂ ਦਾ ਲਾਉਂਦੀ। ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੇ ਵਿੱਚ ਮੌਜ ਜੈਕਾਰੇ ਲਾਉਂਦੀ। ਗੱਡੀ ਤੇ ਝੰਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਇਹ ਸਕੂਲ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਬੱਚਿਆਂ ਨੂੰ ਸਿੱਖਿਆ ਵੰਡ ਰਿਹਾ ਹੈ। ਕਿਤਾਬੀ ਗਿਆਨ ਦੇ ਨਾਲ-ਨਾਲ ਛੋਟੀ ਉਮਰ ਤੋਂ ਹੀ ਬੱਚਿਆਂ ਨੂੰ ਆਪਣੇ ਵਿਰਸੇ ਤੇ ਸੱਭਿਆਚਾਰ ਦੇ ਨਾਲ ਜੋੜਨ ਦਾ ਯਤਨ ਕਰਦਾ ਹੋਇਆ ਇਹ ਸਕੂਲ ਨਵੀਆਂ ਲੀਹਾਂ ਪਾ ਰਿਹਾ ਹੈ। Shri Guru Harkrishan senior secondary public school ਵਿੱਚ ਵਿਦਿਆਰਥੀਆਂ ਦੇ ਲਈ ਪੜ੍ਹਨ ਲਈ ਅਖਬਾਰਾਂ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵਿਦਿਆਰਥੀਆਂ ਦੇ ਲਈ ਲਾਇਬ੍ਰੇਰੀ ਤੇ ਤਜਰਬਿਆਂ ਦੇ ਲਈ ਲੈਬੋਰਟਰੀ ਦਾ ਵੀ ਖਾਸ ਇੰਤਜ਼ਾਮ ਹੈ। ਵੱਡੇ ਵੱਡੇ ਸਮਾਰਟ ਕਲਾਸਰੂਮ, ਸਕੂਲ ਦੇ ਕਮਰਿਆਂ ਦੇ ਅੰਦਰ ਗਿਆਨ ਦਾ ਦੀਵਾ ਬਾਲਦੇ ਲੈਕਚਰਾਰ ਤੇ ਅਧਿਆਪਕ ਸੱਚਮੁੱਚ ਚਾਨਣ ਦੇ ਵਣਜਾਰੇ ਲੱਗਦੇ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਰਜਵੰਤ ਕੌਰ, ਬਤੌਰ ਪੰਜਾਬੀ ਅਧਿਆਪਕਾ ਪਿਛਲੇ ਅਠਾਰਾਂ ਵਰ੍ਹਿਆਂ ਤੋਂ ਸ਼੍ਰੀ ਗੁਰੂ ਹਰਕ੍ਰਿਸ਼ਨ senior secondary public school Pandori Khajoor ਨਾਲ ਜੁੜੀ ਹੋਈ ਹਾਂ। ਇਸ ਸਕੂਲ ਵਿੱਚ ਬੱਚੇ ਧਾਰਮਿਕ ਸਿੱਖਿਆ ਦੇ ਨਾਲ ਨਾਲ ਚੰਗੀ ਸਿੱਖਿਆ ਅਤੇ ਚੰਗੀਆਂ ਕਦਰਾਂ ਕੀਮਤਾਂ ਦੀ ਸਿੱਖਿਆ ਲੈ ਰਹੇ ਹਨ। ਸਾਡੀ ਕੋਸ਼ਿਸ਼ ਹੈ ਕਿ ਬੱਚੇ ਧਰਮ ਵਿੱਚ ਪਰਪੱਕ ਹੋਣ ਦੇ ਨਾਲ ਨਾਲ ਚੰਗੀ ਸਿੱਖਿਆ ਪ੍ਰਾਪਤ ਕਰਨ ਅਤੇ ਦੇਸ਼ ਕੌਮ ਦਾ ਨਾਮ ਰੋਸ਼ਨ ਕਰਨ। ਸਕੂਲ ਦਾ ਮਾਹੌਲ ਬਹੁਤ ਹੀ ਸਕਾਰਾਤਮਕ ਹੈ। ਸਕੂਲ ਦਾ ਪ੍ਰਬੰਧਕੀ ਸਟਾਫ, ਅਧਿਆਪਕ ਸਹਿਬਾਨ ਅਤੇ ਵਾਰਡ ਸਟਾਫ, ਅਸੀਂ ਸਭ ਮਿਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਹਾਂ। ਬੱਚੇ ਵੀ ਇਸ ਸਕੂਲ ਵਿੱਚ ਸਿੱਖਿਆ ਪ੍ਰਾਪਤ ਕਰਕੇ ਬਹੁਤ ਖੁਸ਼ ਹਨ।
ਇਸ ਸਕੂਲ ਵਿੱਚ ਅਧਿਆਪਕਾਂ ਤੇ ਬੱਚਿਆਂ ਦਾ ਆਪਸੀ ਸਬੰਧ ਇੰਨਾ ਦੋਸਤਾਨਾ ਹੈ ਕਿ ਜ਼ਿੰਦਗੀ ਦੀ ਸ਼ਤਰੰਜ ਦੇ ਸਭ ਮੋਹਰੇ ਟਿਕਾ ਕੇ ਰੱਖਣ ਅਤੇ ਔਂਕੜਾਂ ਦੀ ਹਰ ਚਾਲ ਨੂੰ ਅਸਫਲ ਕਰਨ ਦੇ ਲਈ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਗੁਰ ਸਿਖਾਏ ਜਾਂਦੇ ਨੇ, ਤੇ ਉਹ ਵੀ ਇਕੱਠਿਆਂ ਮਿਲ ਬੈਠ ਕੇ। ਇਸ ਸਕੂਲ ਨੇ ਹਰ ਖੇਤਰ ਵਿੱਚ ਆਪਣੀ ਵੱਖਰੀ ਪਛਾਣ ਬਣਾਉਂਦਿਆਂ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਨਾਮਣੇ ਖੱਟੇ ਨੇ। ਵਿੱਦਿਆ, ਖੇਡਾਂ ਤੇ ਸੰਗੀਤ ਦੇ ਖੇਤਰ ਵਿੱਚ ਇਸ ਸਕੂਲ ਦਾ ਆਪਣਾ ਵੱਖਰਾ ਹੀ ਮੁਕਾਮ ਹੈ। ਗੁਰਮਤਿ ਸੰਗੀਤ, ਸ਼ਾਸਤਰੀ ਸੰਗੀਤ ਤੇ ਲੋਕ ਸੰਗੀਤ ਵਿੱਚ ਨਿਪੁੰਨ ਇਹ ਬੱਚੇ ਇਸ ਸਕੂਲ ਦੀ ਹੀ ਨਹੀਂ, ਪੂਰੇ ਪੰਜਾਬ ਦੀ ਧਰੋਹਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜੀਤ ਸਿੰਘ ਬੈਂਸ ਪਿਛਲੇ ਤਕਰੀਬਨ ਨੌਂ ਸਾਲਾਂ ਤੋਂ ਇਸ ਸਕੂਲ ਦੇ ਵਿੱਚ ਐਜ਼ ਏ ਮਿਊਜ਼ਿਕ ਟੀਚਰ ਆਪਣੀਆਂ ਸੇਵਾਵਾਂ ਨਿਭਾ ਰਿਹਾ। ਬਹੁਤ ਹੀ ਸਤਿਕਾਰਯੋਗ ਮੈਡਮ ਕਿਰਨਪ੍ਰੀਤ ਕੌਰ ਧਾਮੀ, ਤਿੰਨਾਂ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੇ ਇਸ ਵਿੱਦਿਅਕ ਅਦਾਰੇ ਦੇ ਵਿੱਚ ਮਿਊਜ਼ਿਕ ਦੇ ਲਈ, ਸੰਗੀਤ ਦੇ ਲਈ ਜੋ ਮਾਹੌਲ ਹੈ, ਬੜਾ ਸੁਖਾਵਾਂ ਹੈ।
ਜੇ ਆਪਾਂ ਮਿਊਜ਼ਿਕ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੁਰਸਿੱਖਾਂ ਨੂੰ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਮਿਊਜ਼ਿਕ ਦੇ ਨਾਲ, ਸੰਗੀਤ ਦੇ ਨਾਲ ਜੋੜਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹਨੂੰ ਜਿੰਨੀ ਵੀ ਗੁਰਬਾਣੀ ਦੀ ਆਮਦ ਹੁੰਦੀ, ਮਹਾਰਾਜ ਭਾਈ ਮਰਦਾਨੇ ਦੀ ਰਬਾਬ ਦੀ ਸੰਗਤ ਦੇ ਵਿੱਚ ਸਤਿਗੁਰੂ ਮਹਾਰਾਜ ਆਪ ਕੀਰਤਨ ਕਰਦੇ। ਉਸ ਤੋਂ ਬਾਅਦ ਅੱਗੇ ਉਹਨਾਂ ਲੀਹਾਂ ਦੇ ਉੱਪਰ ਚੱਲਦਿਆਂ ਹੋਇਆਂ ਬਾਕੀ ਗੁਰੂ ਸਾਹਿਬਾਨਾਂ ਨੇ ਰਾਗਾਂ ਦੇ ਵਿੱਚ ਜੋ ਗੁਰਬਾਣੀ ਨੂੰ ਰਚਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਕੱਤੀ ਮੁੱਖ ਰਾਗਾਂ ਦੇ ਵਿੱਚ ਤੇ ਇਕੱਤੀ ਮਿਸ਼ਰਿਤ ਰਾਗਾਂ ਦੇ ਵਿੱਚ ਗੁਰਬਾਣੀ ਦਰਜ ਹੈ। ਤੇ ਉਸੇ ਸੰਗੀਤ ਨੂੰ ਅਸੀਂ ਜੋ ਆਪਣੇ ਗੁਰੂਜਨਾਂ ਕੋਲੋਂ ਸਿੱਖਿਆ ਹੈ, ਉਸ ਨੂੰ ਆਪਣੇ ਬੱਚਿਆਂ ਦੇ ਵਿੱਚ ਫੈਲਾਉਣ ਦਾ, ਬੱਚਿਆਂ ਦੇ ਵਿੱਚ ਵੰਡਣ ਦਾ ਅਸੀਂ ਯਤਨ ਕਰ ਰਹੇ ਹਾਂ। ਤਕਰੀਬਨ ਹਰ ਤਰ੍ਹਾਂ ਦੇ ਇੰਸਟਰੂਮੈਂਟ ਜਿਹੜੇ ਆ ਅਸੀਂ ਆਪਣੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਮੁਹੱਈਆ ਕਰਵਾਉਣ ਦਾ ਯਤਨ ਕਰਦੇ ਹਾਂ। ਬੇਸਿਕ ਲੈਵਲ ਤੋਂ ਲੈ ਕੇ ਪ੍ਰੋਫੈਸ਼ਨਲੀ ਆਰਟਿਸਟ ਜੋ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਜੋ ਇੰਸਟਰੂਮੈਂਟ ਪਲੇ ਕਰਦੇ ਆ, ਯੂਜ਼ ਕਰਦੇ ਆ, ਉਹ ਇੰਸਟਰੂਮੈਂਟ ਸਾਡੇ ਕੋਲ ਇੱਥੇ ਬੱਚਿਆਂ ਵਾਸਤੇ ਅਵੇਲੇਬਲ ਆ। ਤੇ ਮੈਨੂੰ ਇਹ ਗੱਲ ਦੱਸਦਿਆਂ ਹੋਇਆ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਫਖਰ ਵੀ ਮਹਿਸੂਸ ਹੋ ਰਿਹਾ ਕਿ ਸਾਡੇ ਬੱਚੇ ਜਿਹੜੇ ਸਾਡੇ ਕੋਲ ਇੱਥੇ ਸਿੱਖਦੇ ਆ, ਜਸਟ ਸਕੂਲ ਦੇ ਵਿੱਚ ਸਿੱਖਦੇ ਨਹੀਂ ਹੈਗੇ, ਵੱਖ-ਵੱਖ ਵੱਡੇ ਵੱਡੇ ਪਲੇਟਫਾਰਮਸ ਦੇ ਉੱਪਰ ਜਾ ਕੇ, ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਜਾ ਕੇ ਬੱਚੇ ਪਰਫਾਰਮ ਕਰਦੇ ਆ। ਤੇ ਜਿੰਨੇ ਵੀ ਸੰਗੀਤ ਦੇ ਨਾਲ ਰਿਲੇਟਡ ਜਿਹੜੇ ਹੈਗੇ ਆ ਮਿਊਜ਼ਿਕ ਇਵੈਂਟ ਹੁੰਦੇ ਆ, ਉਹਨਾਂ ਦੇ ਵਿੱਚ ਅਵਲ ਦਰਜਾ ਜਿਹੜਾ ਹਾਸਲ ਕਰਦੇ ਆ।
ਇਸ ਸਕੂਲ ਦੀਆਂ ਦੀਵਾਰਾਂ ਦੇ ਉੱਪਰ ਵੀ ਇਸ ਸਕੂਲ ਦੀ ਮਿਹਨਤ ਮੂੰਹ ਬੋਲਦੀ ਹੈ। ਕਲਾ ਦੇ ਨਾਲ ਰੰਗੀਆਂ ਪਈਆਂ ਇਹ ਦੀਵਾਰਾਂ ਆਪਣਾ ਇਤਿਹਾਸ ਆਪ ਬੋਲਦੀਆਂ ਨੇ, ਜੋ ਆਪ ਮੁਹਾਰੇ ਬੋਲ ਕੇ ਜਾਂ ਗੁਣਗੁਣਾ ਕੇ ਆਪਣੇ ਹੋਣਹਾਰ ਬੱਚਿਆਂ ਦੇ ਸਿਰਨਾਵੇਂ ਵੀ ਦੱਸਦੀਆਂ ਨੇ। ਇਹ ਤਸਵੀਰਾਂ ਨਹੀਂ, ਇਹ ਹੈ ਚਿੱਤਰਕਾਰ ਸੋਭਾ ਸਿੰਘ ਦੀਆਂ ਉਹ ਪੈੜਾਂ ਜਿਨ੍ਹਾਂ ਦੇ ਵਿੱਚ ਇਸ ਸਕੂਲ ਦੇ ਬੱਚੇ ਪੈਰ ਰੱਖ ਕੇ ਚੱਲਣ ਦਾ ਯਤਨ ਕਰ ਰਹੇ ਨੇ।
ਮੇਰਾ ਨਾਮ ਨੀਲਮ ਕੁਮਾਰੀ ਹੈ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ public senior secondary public school Pandori Khajoor ਵਿਖੇ ਪਿਛਲੇ ਤੇਰ੍ਹਾਂ ਵਰ੍ਹਿਆਂ ਤੋਂ ਆਰਟ ਦੀ ਸੇਵਾ ਨਿਭਾ ਰਹੀ ਹਾਂ ਵਿਸ਼ੇ ਵਜੋਂ। ਸਾਡੇ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਕਿਰਨਪ੍ਰੀਤ ਜੀ ਧਾਮੀ ਜੀ ਸਾਨੂੰ ਸਾਡੇ ਕੰਮ ਵਿੱਚ ਆਪਣਾ ਪੂਰਾ ਸਹਿਯੋਗ ਦਿੰਦੇ ਹਨ। ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਬੱਚੇ ਆਰਟ ਦੇ ਵਿਸ਼ੇ ਵਿੱਚ ਬਹੁਤ ਵਧੀਆ ਕੰਮ ਕਰਦੇ ਹਨ। ਅਸੀਂ ਬੱਚਿਆਂ ਨੂੰ ਵੱਖ-ਵੱਖ ਕਲਾਕ੍ਰਿਤੀਆਂ ਕਰਵਾਉਂਦੇ ਹਾਂ, ਜਿਨ੍ਹਾਂ ਵਿੱਚ ਆਇਲ ਪੇਂਟਿੰਗ, ਸਕੈਚਿੰਗ ਔਰ ਪੋਟ ਪੇਂਟਿੰਗ ਆਦਿ ਵੱਖਰੀਆਂ ਵੱਖਰੀਆਂ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਕਰਦੇ ਹਨ ਔਰ ਦਿਲਚਸਪੀ ਨਾਲ ਕਰਦੇ ਹਨ। ਔਰ ਜਿੰਨੀਆਂ ਵੀ ਸਾਡੇ ਸਕੂਲ ਦੀਆਂ ਦੀਵਾਰਾਂ ਸਜੀਆਂ ਹੋਈਆਂ ਹਨ, ਇਹਨਾਂ ਬੱਚਿਆਂ ਦੁਆਰਾ ਹੀ ਟੀਚਰ ਦੀ ਆਪਣੇ ਟੀਚਰ ਦੀ ਸਹਾਇਤਾ ਨਾਲ ਕੀਤੀਆਂ ਗਈਆਂ ਹਨ। ਸਾਡੇ ਬੱਚੇ ਆਰਟ ਦਾ ਪੀਰੀਅਡ ਲਗਾਉਂਦੇ ਹਨ ਤਾਂ ਬਹੁਤ ਹੀ ਖੁਸ਼ੀ ਨਾਲ ਲਗਾਉਂਦੇ ਹਨ ਅਤੇ ਬਹੁਤ ਖੁਸ਼ ਹੁੰਦੇ ਹਨ ਜਦੋਂ ਆਰਟ ਰੂਮ ਵਿੱਚ ਆਉਂਦੇ ਹਨ। ਸਾਡੇ ਛੋਟੇ ਬੱਚੇ ਵੀ ਬਹੁਤ ਖੁਸ਼ ਹੁੰਦੇ ਆ ਜਦੋਂ ਆਰਟ ਦਾ ਪੀਰੀਅਡ ਲਗਾਉਂਦੇ ਆ।
ਜੀਵਨ ਦਾ ਫਲਸਫਾ ਹੈ, ਨਾ ਡਰੋ ਨਾ ਡਰਾਓ। ਅੱਜ ਦੇ ਸਮੇਂ ਦੀ ਮੁੱਖ ਜ਼ਰੂਰਤ ਹੈ ਸਵੈ ਰੱਖਿਆ। ਇਸ ਨੂੰ ਭਲੀ ਭਾਂਤ ਸਮਝਿਆ ਹੈ Shri Guru Harkrishan senior secondary public school ਦੇ ਪ੍ਰਬੰਧਕਾਂ ਨੇ। ਇਸੇ ਲਈ ਮਾਰਸ਼ਲ ਆਰਟ ਸਿਖਾਉਣ ਦਾ ਬੇਹੱਦ ਜ਼ਰੂਰੀ ਪ੍ਰਬੰਧ ਵੀ ਕੀਤਾ ਗਿਆ ਹੈ। ਇੱਥੇ ਬੱਚੇ ਬੱਚੀਆਂ ਸਵੈ ਰੱਖਿਆ ਦੇ ਪੈਂਤੜੇ ਸਿੱਖ ਕੇ ਜ਼ਿੰਦਗੀ ਦੇ ਖੇਤਰ ਦੇ ਵਿੱਚ ਨਿਰਭਉ ਤੇ ਨਿਰਵੈਰ ਹੋ ਕੇ ਵਿਚਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Kulwinder Singh, Guru Harkrishan public senior secondary school Pandori Khajur ਵਿੱਚ ਗੱਤਕਾ ਸਿਖਲਾਈ ਦੇ ਰਿਹਾ ਹਾਂ। ਗੱਤਕਾ ਸਿੱਖ ਮਾਰਸ਼ਲ ਆਰਟ ਜੋ ਕਿ ਸਿੱਖਣਾ ਬਹੁਤ ਜ਼ਰੂਰੀ ਹੈ। ਸੈਲਫ ਡਿਫੈਂਸ ਲਈ ਹਰ ਇੱਕ ਬੱਚੇ ਨੂੰ ਗੱਤਕਾ ਸਿਖਾਉਣਾ ਬਹੁਤ ਜ਼ਰੂਰੀ ਹੈ ਜੀ। ਇਹ ਸਿਰਫ ਨਗਰ ਕੀਰਤਨ ਜੋਗਾ ਹੀ ਨਹੀਂ ਰਿਹਾ, ਆਪਣੇ ਬੱਚੇ ਸਕੂਲ ਵੱਲੋਂ ਸਟੇਟ ਦੇ ਵਿੱਚ ਚੈਂਪੀਅਨ ਰਹੇ ਨੇ, ਬਲਕਿ ਨੈਸ਼ਨਲ ਵਿੱਚ ਵੀ ਚੈਂਪੀਅਨ ਰਹਿ ਚੁੱਕੇ ਨੇ। ਗੱਤਕੇ ਦੀ ਅੱਜ ਮੁੱਖ ਲੋੜ ਹੈ ਸੈਲਫ ਡਿਫੈਂਸ ਲਈ। ਹਰ ਇੱਕ ਬੱਚਾ ਬੱਚੀ ਨੂੰ ਗੱਤਕਾ ਸਿੱਖਣਾ ਚਾਹੀਦਾ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਆਪ ਸੁਰੱਖਿਆ ਕਰ ਸਕਣ।
ਖੇਡਾਂ ਨੂੰ ਲੈ ਕੇ ਵੀ ਇਹ ਸਕੂਲ ਕਦੇ ਪਛੜਿਆ ਨਹੀਂ। ਵੱਡੇ ਵੱਡੇ ਖੇਡ ਮੈਦਾਨ ਤੇ ਉਹਨਾਂ ਵਿੱਚ ਖੇਡਦੇ ਬੱਚੇ ਸਾਡਾ ਆਉਣ ਵਾਲਾ ਭਵਿੱਖ ਤੰਦਰੁਸਤ ਦੱਸਦੇ ਨੇ, ਕਿਉਂਕਿ ਪੰਜਾਬ ਖੇਡੇਗਾ ਤਾਂ ਹੀ ਰੰਗਲਾ ਪੰਜਾਬ ਬਣੇਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਆ। ਮੈਂ ਸਕੂਲ ਵਿੱਚ ਡੀਪੀ ਹਾਂ ਅਤੇ ਮੈਂ ਦੋ ਹਜ਼ਾਰ ਅੱਠ ਤੋਂ ਇਸ ਸਕੂਲ ਵਿੱਚ ਪੜ੍ਹਾ ਰਿਹਾ ਹਾਂ ਅਤੇ ਸਕੂਲ ਵਿੱਚ ਖੇਡਾਂ ਦਾ ਬਹੁਤ ਹੀ ਵਧੀਆ ਫਿਊਚਰ ਹੈ, ਕਿਉਂਕਿ ਸਾਡੇ ਸਕੂਲ ਦੇ ਵਿੱਚ ਵਾਲੀਬਾਲ, ਖੋ ਖੋ, ਅਥਲੈਟਿਕਸ ਦੀਆਂ ਗੇਮਸ ਕਰਾਈਆਂ ਜਾ ਰਹੀਆਂ ਅਤੇ ਐਥਲੈਟਿਕ ਦੇ ਵਿੱਚ ਲਗਭਗ ਅਸੀਂ ਪਿਛਲੇ ਦਸ ਬਾਰਾਂ ਸਾਲਾਂ ਤੋਂ ਐਥਲੈਟਿਕ ਦੇ ਡਿਸਟ੍ਰਿਕਟ ਚੈਂਪੀਅਨ ਆ। ਹਰੇਕ ਸਾਲ ਸਾਡੇ ਬੱਚੇ ਪੰਦਰਾਂ ਦੇ ਕਰੀਬ ਹਰੇਕ ਸਾਲ ਸਟੇਟ ਖੇਡਣ ਜਾਂਦੇ ਆ। ਵਾਲੀਬਾਲ ਵਿੱਚ ਵੀ ਪਿਛਲੇ ਸਾਲ ਸਾਡੀ ਅੰਡਰ ਨਾਈਨਟੀਨ ਬੋਇਜ਼ ਦੀ ਟੀਮ ਜਿਹੜੀ ਹੈ ਜ਼ਿਲ੍ਹੇ ਵਿੱਚ ਫਸਟ ਸੀਗੀ ਅਤੇ ਬੱਚੇ ਚਾਰ ਬੱਚੇ ਸਾਡੇ ਸਟੇਟ ਵੀ ਖੇਡ ਕੇ ਆਏ ਉਹਦੇ ਵਿੱਚ। ਉਸ ਤੋਂ ਇਲਾਵਾ ਖੋ ਖੋ ਦੇ ਵਿੱਚ ਪਿਛਲੇ ਸੱਤ ਅੱਠ ਸਾਲ ਤੋਂ ਜ਼ਿਲ੍ਹੇ ਦੀ ਨੰਬਰ ਵਨ ਟੀਮ ਆ ਅਤੇ ਹਰੇਕ ਸਾਲ ਸਾਡੀਆਂ ਸੱਤ ਅੱਠ ਕੁੜੀਆਂ ਜਿਹੜੀਆਂ ਆ ਸਟੇਟ ਖੇਡਣ ਜਾਂਦੀਆਂ ਆ।
ਬੱਚਿਆਂ ਦੇ ਲਈ ਸੁਖਾਵਾਂ ਮਾਹੌਲ ਹੀ ਉਹਨਾਂ ਨੂੰ ਇਸ ਸਕੂਲ ਦੇ ਵਿੱਚ ਖਿੱਚ ਕੇ ਲੈ ਕੇ ਆਉਂਦਾ ਹੈ। ਛੋਟੀ ਉਮਰ ਦੀਆਂ ਸ਼ਰਾਰਤਾਂ ਤੋਂ ਲੈ ਕੇ ਵੱਡੀ ਉਮਰ ਦੇ ਫੈਸਲਿਆਂ ਤੱਕ ਦਾ ਇਹ ਸਕੂਲ ਸਫ਼ਰ ਆਪ ਉਂਗਲ ਫੜ ਕੇ ਬੱਚਿਆਂ ਨੂੰ ਕਰਾਉਂਦਾ ਹੈ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਪ੍ਰਦੀਪ ਸਿੰਘ। ਮੈਂ ਪਿਛਲੇ ਦਸ ਸਾਲਾਂ ਤੋਂ ਇਸ ਸਕੂਲ ਦੇ ਵਿੱਚ ਸਾਇੰਸ ਅਧਿਆਪਕ ਵਜੋਂ ਸੇਵਾ ਨਿਭਾ ਰਿਹਾ ਹਾਂ। ਜੇਕਰ ਦੇਖੀਏ ਅਨੁਸ਼ਾਸਨ, ਅਨੁਸ਼ਾਸਨ ਵਿੱਚ ਇਸ ਸਕੂਲ ਦੇ ਬੱਚੇ ਸਿਖਰਾਂ ਤੇ ਹਨ। ਜਿੱਦਾਂ ਕਿ ਸਾਨੂੰ ਪਤਾ ਹੀ ਹੈ ਕਿ ਹ- ਕੁਦਰਤ ਦਾ ਨਿਯਮ ਅਨੁਸਾਰ ਹਰੇਕ ਚੀਜ਼ ਅਨੁਸ਼ਾਸਨ ਦੇ ਵਿੱਚ ਚੱਲਦੀ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਹੈ, ਭੈ ਵਿੱਚ ਪਵਨ ਵਹੇ ਸਦ ਵਾਇਓ, ਭੈ ਵਿੱਚ ਚਲੇ ਲੱਖ ਦਰਿਆਓ। ਤੁਸੀਂ ਦੇਖ ਰਹੇ ਹੋ ਕਿ ਬੱਚੇ ਪਾਣੀ ਪੀਣ ਵੀ ਬਿਲਕੁਲ ਲਾਈਨਾਂ ਦੇ ਵਿੱਚ ਆ ਜਾ ਰਹੇ ਹਨ। ਇਸ ਸਕੂਲ ਦੇ ਵਿੱਚ ਸਿੱਖਿਆ ਤੋਂ ਇਲਾਵਾ ਸਹਿ ਸਿੱਖਿਅਤ ਗਤੀਵਿਧੀਆਂ ਰਾਹੀਂ ਬੱਚਿਆਂ ਨੂੰ ਸਵੈ ਅਨੁਸ਼ਾਸਨ ਵੀ ਸਿਖਾਇਆ ਜਾਂਦਾ ਹੈ ਤੇ ਬੱਚੇ ਆਪ ਹੀ ਅਨੁਸ਼ਾਸਨ ਦੇ ਵਿੱਚ ਸਕੂਲ ਦੇ ਵਿੱਚ ਵਿਚਰ ਰਹੇ ਹਨ। ਬੱਚੇ ਸਕੂਲ ਦੇ ਜਿੰਨੇ ਵੀ ਵਿਦਿਆਰਥੀ ਹਨ, ਬਿਲਕੁਲ ਮਾਪਿਆਂ ਦਾ ਤੇ ਆਪਣੇ ਅਧਿਆਪਕਾਂ ਦਾ ਸਨਮਾਨ ਕਰਦੇ ਹਨ। ਬੱਚੇ ਪੜ੍ਹਾਈ ਤੋਂ ਇਲਾਵਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਬਹੁਤ ਮੱਲਾਂ ਮਾਰ ਰਹੇ ਹਨ ਤੇ ਸਕੂਲ ਦਾ ਨਾਮ ਰੌਸ਼ਨ ਕਰ ਰਹੇ ਹਨ।
ਇਸ ਸਕੂਲ ਦੇ ਰਿਕਾਰਡ ਮੂੰਹੋਂ ਬੋਲਦੇ ਨੇ, ਚਾਹੇ ਉਹ ਸਹਿ-ਵਿਦਿਅਕ ਗਤੀਵਿਧੀਆਂ ਹੋਣ ਜਾਂ ਖੇਡਾਂ ਤੇ ਜਾਂ ਅਕਾਦਮਿਕ। ਇਸ ਸਕੂਲ ਦੇ ਹਿੱਸੇ ਸਭ ਉਹ ਮਾਣਮੱਤੀਆਂ ਪ੍ਰਾਪਤੀਆਂ ਆਈਆਂ ਨੇ ਜਿਸ ਦੀ ਕਾਮਨਾ ਹਰ ਇੱਕ ਸੰਸਥਾ ਕਰਦੀ ਰਹਿੰਦੀ ਹੈ।
I'm Gayatri Thakur. I have been teaching here since two thousand eight. I am P G T English. In the field of academics, our school boasts of producing hundred percent result every year. In the field of sports, our volleyball team and Kho-Kho team are the district champions. They also won Chief Khalsa Diwan's overall trophy in the year two thousand twenty-three. So in the end, I want to say that our motto is come to learn and go to serve. Thank you.
ਮੇਰਾ ਨਾਮ ਮਨਜੋਤ ਸਿੰਘ ਹੈ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਪੰਡੋਰੀ ਖਜੂਰ ਵਿੱਚ ਬਾਰ੍ਹਵੀਂ ਨਾਨ ਮੈਡੀਕਲ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਇਹ ਸਕੂਲ ਇਲਾਕੇ ਦਾ ਮਾਣਮੱਤਾ ਸਕੂਲ ਹੈ। ਇਸ ਵਿੱਚ ਮੈਂ ਪੜ੍ਹ ਕੇ ਬਹੁਤ ਹੀ ਖੁਸ਼ ਹੁੰਦਾ ਹਾਂ। ਇਸ ਸਕੂਲ ਦਾ ਵਾਤਾਵਰਨ ਬਹੁਤ ਅੱਛਾ ਹੈ। ਇਸ ਸਕੂਲ ਦਾ ਸਟਾਫ ਵੀ ਬਹੁਤ ਅੱਛਾ ਹੈ, ਜੋ ਕਿ ਸਾਨੂੰ ਇੱਕ ਚੰਗਾ ਨਾਗਰਿਕ ਬਣਨ ਲਈ ਪ੍ਰੇਰਿਤ ਕਰਦਾ ਹੈ।
ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੰਡੋਰੀ ਖਜੂਰ ਦੀ ਪਲੱਸ ਟੂ ਕਮਰਸ ਦੀ ਵਿਦਿਆਰਥਣ ਹਾਂ। ਇੱਥੇ ਸਾਡਾ ਸਕੂਲ ਬਹੁਤ ਵਧੀਆ ਹੈ। ਇੱਥੇ ਦੂਰੋਂ ਦੂਰੋਂ ਬੱਚੇ ਸਾਡੇ ਸਕੂਲੇ ਪੜ੍ਹਨ ਆਉਂਦੇ ਹਨ ਅਤੇ ਇੱਥੇ ਹਰ ਇੱਕ ਸਹੂਲਤ ਦਿੱਤੀ ਜਾਂਦੀ ਹੈ, ਜਿਹੜੀ ਕਿ ਇੱਕ ਸਫਲ ਇਨਸਾਨ ਦੇ ਲਈ ਜ਼ਰੂਰੀ ਹੁੰਦੀ ਹੈ।
ਕੀ ਤੁਸੀਂ ਨਹੀਂ ਚਾਹੋਗੇ ਕਿ ਜਿਸ ਤਰ੍ਹਾਂ ਦੇ ਸਕੂਲ ਦੀ ਕਾਮਨਾ ਤੁਸੀਂ ਆਪਣੇ ਬੱਚਿਆਂ ਲਈ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਚੀਫ ਖਾਲਸਾ ਦੀਵਾਨ ਦੇ ਇਸ ਸਕੂਲ ਸ਼੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮਿਲਦੀਆਂ ਨੇ? ਬੇਹੱਦ ਨਾਮਾਤਰ ਫੀਸਾਂ ਤੇ ਵਧੀਆ ਸਿੱਖਿਆ ਦੇਣ ਵਾਸਤੇ ਇਸ ਚਾਨਣ ਮੁਨਾਰੇ ਬਣੇ ਸਕੂਲ ਵਿੱਚ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ ਇੱਕ ਦਸਤਕ, ਜੀ ਹਾਂ, ਸਿਰਫ ਇੱਕ ਦਸਤਕ ਤੁਸੀਂ ਜ਼ਰੂਰ ਦਿਓ। ਫਿਰ ਦੇਖਿਓ ਤੁਹਾਡਾ ਬੱਚਾ ਕਿਵੇਂ ਆਪਣੇ ਭਵਿੱਖ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਨਾਲ ਆਪਣੇ ਦਸਤਖਤ ਕਰੇਗਾ।